ਲੁਧਿਆਣਾ ਦੇ ਸਮਰਾਲਾ ਚੌਂਕ ਦੇ ਨਜ਼ਦੀਕ ਵੈਸਟਰਨ ਯੂਨੀਅਨ ਮਨੀ ਟਰਾਂਸਫਰ ਦੇ ਆਫਿਸ ਦੇ ਵਿੱਚ ਹਥਿਆਰਬੰਦ ਬਦਮਾਸ਼ ਵੜ ਆਉਂਦੇ ਨੇ, ਜਿਨ੍ਹਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹ ਕਾਮਯਾਬ ਨਹੀਂ ਹੋ ਸਕੇ। ਦੱਸਦੇ ਕਿ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿੰਜੇ ਦੋਸ਼ੀ ਜਿਹੜੇ ਨੇ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ। ਦੁਕਾਨਦਾਰ ਨੇ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਗੱਲ ਆਖ ਰਹੀ ਹੈ, ਤਾਂ ਦਿਨ ਦਿਹਾੜੇ ਇੱਕ ਮਨੀ ਟ੍ਰਾਂਸਫਰ ਦੀ ਦੁਕਾਨ ਦੇ ਵਿੱਚ ਇਹ ਬਦਮਾਸ਼ ਵੜਦੇ ਨੇ। ਹਥਿਆਰਬੰਦ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਦ ਉੱਥੇ ਸਟਾਫ ਦੇ ਵੱਲੋਂ ਰੌਲਾ ਪਾ ਦਿੱਤਾ ਗਿਆ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਹਾਂਜੀ, ਕੀ ਨਾਮ ਹੈ ਸਰ?
ਹਾਂ ਸਰ, ਡਾਕਟਰ ਸਾਹਿਲ।
ਸਰ, ਕਿੱਦਾਂ ਦੇਖਦੇ ਹੋ ਐਡਾ ਭੀੜ ਭਾੜ ਵਾਲੇ ਏਰੀਆ ਦੇ ਵਿੱਚ ਜਿਹੜਾ ਲੁੱਟ ਦੀ ਫਰਾਕ ਨੂੰ?
ਸਰ, ਸ਼ਰੇਆਮ ਗੁੰਡਾਗਰਦੀ ਹੋ ਚੁੱਕੀ ਹੋਈ ਹੈ ਇੱਥੇ। ਗੁੰਡਿਆਂ ਦੀ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਆ ਕਿ ਦੇਖੋ ਤੁਸੀਂ ਟ੍ਰੈਫਿਕ ਦੇਖੋ ਕਿੰਨਾ ਜ਼ਬਰਦਸਤ ਹੈ, ਇਹਦੇ ਬਾਵਜੂਦ ਤੇਜ਼ ਧਾਰ ਹਥਿਆਰ ਲੈ ਕੇ ਕਿਸੇ ਆਫਿਸ ਦੇ ਵਿੱਚ ਵੜ ਜਾਣਾ, ਇਹਦਾ ਮਤਲਬ ਕਿ ਲੋਕ ਆਪਣੇ ਦੁਕਾਨਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ। ਤੇ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਥੋੜ੍ਹਾ ਜਿਹਾ ਇੱਕ ਪੁਲਿਸ ਦਾ ਜਿਹੜਾ ਨਾਕਾ ਜ਼ਰੂਰ ਲਗਾਉਣ, ਤਾਂ ਕਿ ਗੁੰਡਾ ਅਨਸਰਾਂ ਤੇ ਥੋੜ੍ਹੀ ਜਿਹੀ ਨਕੇਲ ਪਈ ਜਾਵੇ। ਬਾਕੀ ਇਹ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕਰਨੀ ਚਾਹੀਦੀ।
ਅ, ਹਾਂਜੀ ਸਰ, ਕੀ ਨਾਮ ਹੈ?
ਰਮੇਸ਼ ਕੁਮਾਰ।
ਅ, ਸਰ, ਕੀ ਹੋਇਆ ਸੀ ਮਾਮਲਾ ਪੂਰਾ? ਦੁਕਾਨ ਤੇ ਕਹਿੰਦੇ ਲੁੱਟ ਦੀ ਫਰਾਕ ਨੂੰ।
ਮੈਂ ਤਾਂ ਰੋਟੀ ਲੈਣ ਗਿਆ ਸੀ ਦੁਪਹਿਰੇ, ਆਪਣੀ ਖਾਣ ਗਿਆ ਸੀ ਤੇ ਬੱਚਿਆਂ ਦੀ ਲੈਣ ਗਿਆ ਸੀ, ਤੇ ਬੱਚਿਆਂ ਨੇ ਦੱਸਿਆ ਮੈਨੂੰ ਵੀ ਤਿੰਨ ਬੰਦੇ ਐਕਟਿਵਾ ਉਹਨਾਂ ਨੇ ਉਹ ਅੱਗੇ ਲਾਈ ਹੋਈ ਸੀਗੀ, ਤਿੰਨ ਬੰਦੇ ਐਕਟਿਵਾ 'ਤੇ ਆਏ ਆ ਤੇ ਆਪਣਾ ਨ- ਮੂੰਹ ਢਕੇ ਹੋਏ ਸੀਗੇ, ਅੰਦਰ ਖੜ੍ਹੇ ਆ, ਤੇ ਉਹਨਾਂ ਨੂੰ ਕਿਹਾ ਵੀ ਮੂੰਹ ਆਪਣਾ ਰੁਮਾਲ ਥੱਲੇ ਕਰ ਲਓ, ਉਹਨਾਂ ਨੇ ਕੀਤਾ ਨਹੀਂ। ਦੂਜੀ ਵਾਰੀ ਫੇਰ ਕਿਹਾ ਰੁਮਾਲ ਥੱਲੇ ਕਰ ਲਓ, ਜਦੋਂ ਉਹਨਾਂ ਨੇ ਫੇਰ ਨਹੀਂ ਕੀਤਾ ਨਾ, ਤੇ ਬੇਟੇ ਨੇ ਮੰਮੀ ਨੂੰ ਕਿਹਾ, ਕਹਿੰਦਾ ਮੰਮੀ ਕੰਮ ਖਰਾਬ ਲੱਗਦਾ ਵਾ, ਵੀ ਤੁਸੀਂ ਆਪਣਾ ਦਰਵਾਜ਼ਾ ਬੰਦ ਕਰ ਲਓ।
ਹੂੰ। ਹਾਂ।
ਉਹ ਦਰਵਾਜ਼ਾ ਉਹਨਾਂ ਨੇ ਬੰਦ ਕੀਤਾ ਤੇ ਫਿਰ ਉਹਨਾਂ ਨੇ ਇੱਕੋ ਦਮ ਦਾਤਰ ਦਾਤਰਾ ਕੱਢ ਲਿਆ।
ਤੇਜ਼ਧਾਰ ਹਥਿਆਰ ਸੀ?
ਹਾਂਜੀ, ਹਾਂ, ਤੇਜ਼ ਧਾਰ ਹਥਿਆਰ ਸੀ।
ਹਥਿਆਰ ਸੀ।
ਦੋ ਬੰਦਿਆਂ ਨੇ ਕੱਢੇ, ਇੱਕ ਕੋਲ ਛੋਟਾ ਸੀ, ਇੱਕ ਕੋਲ ਵੱਡਾ ਸੀ।
ਹਾਂ। ਹਾਂ।
ਤੇ ਫਿਰ ਉਹਨਾਂ ਨੇ ਆਪਣਾ ਖੜਕਾਇਆ ਵਾ, ਕਿਹਾ ਵਾ ਮੂੰਹ ਨਾਲ ਵੀ ਵੀ ਖੋਲ੍ਹੋ, ਖੋਲ੍ਹ ਦੋ ਨਹੀਂ ਤਾਂ ਮੈਂ ਤੋੜ ਦਾਂਗੇ।
ਹੂੰ।
ਫਿਰ ਉਹ ਉਹ ਬਾਹਰੋਂ ਸਾਡੇ ਜਿਹੜੀ ਕੁੜੀ ਚਾਹ ਬਣਾਉਂਦੀ ਹੈ ਨਾ, ਤੇ ਉਹ ਬਾਹਰੋਂ ਆਈ, ਉਹ ਦੇਖਿਆ ਉਹਨੇ ਵੀ ਇੱਧਰ ਰੌਲਾ ਪੈ ਰਿਹਾ, ਤੇ ਬੇਟੇ ਨੇ ਕਿਹਾ ਵੀ ਉੱਧਰ ਦੂਸਰੇ ਦਫ਼ਤਰ ਆ, ਸਾਡੇ ਟਿਕਟਾਂ ਦਾ ਦਫ਼ਤਰ ਆ, ਵੀ ਉਹਨਾਂ ਨੇ ਮੁੰਡਿਆਂ ਨੂੰ ਬੁਲਾ ਕੇ ਲਿਆ ਇੱਧਰੋਂ।
ਹੂੰ।
ਤੇ ਉਹ ਫਿਰ ਬਾਹਰ ਭੱਜੀ ਨਾ, ਉਹਨੂੰ ਫੜਨ ਵਾਸਤੇ ਤਿੰਨੇ ਬਾਹਰ ਨਿਕਲ ਗਏ, ਫਿਰ ਭੱਜ ਗਏ ਉਹ ਵੀ।
ਹੂੰ, ਬਾਹਰ ਨਿਕਲ ਗਏ।
ਹਾਂ, ਸੜਕ ਦੇ ਐਂ ਦੌੜਦੇ ਗਏ ਆ,
ਤੇ ਲੁੱਟ ਦੀ ਫਰਾਕ ਨੂੰ ਅੰਜਾਮ ਦੇਣ ਆਏ ਸੀ, ਕੁਝ ਲੈ ਕੇ ਵੀ ਗਏ ਨੇ?
ਲੈ ਕੇ ਨਹੀਂ ਗਏ, ਮਤਲਬ ਲੁੱਟਣ ਵਾਸਤੇ ਹੀ ਆਏ ਸੀਗੇ।
ਨਾ ਕਾਮਯਾਬ ਰਹੇ। ਹਾਂ।
ਜਦ ਕਿ ਉਹ ਬੰਦ ਕਰ ਲਿਆ ਤਾਂ ਉਹਦੇ ਕਰਕੇ ਫਿਰ ਬ ਕੈਸ਼ ਵੀ ਬਚ ਗਿਆ ਤੇ ਉਹ ਵੀ ਜਾਨ ਮਾਲ ਜਾਨ ਵੀ ਬਚ ਗਈ।
ਤੇ ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ? ਇਹ ਕਦੋਂ ਦਾ ਮਾਮਲਾ ਹੈ?
ਹਾਂਜੀ ਹਾਂਜੀ, ਰਾਤੀ ਕਰ ਕੱਲ੍ਹ ਸਾਢੇ ਤਿੰਨ, ਸਾਢੇ ਤਿੰਨ, ਤਿੰਨ ਪੈਂਤੀ ਦੀ ਗੱਲ ਆ।
ਅ, ਕਿੱਦਾਂ ਦੇਖਦੇ ਹੋ ਕਿ ਜੇ ਸਮਰਾਲਾ ਚੌਂਕ ਦੀ ਗੱਲ ਕਰੀਏ, ਕਾਫੀ ਭੀੜ ਭਾੜ ਵਾਲਾ ਏਰੀਆ, ਉਸ ਦੇ ਬਾਵਜੂਦ ਵੀ ਜਿਹੜੇ ਬੜੀ ਹਿੰਮਤ ਦਿਖਾ ਕੇ ਲੁੱਟ ਕਰਨ ਆਏ ਸੀਗੇ?
ਹਾਂਜੀ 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 ਬਿਲਕੁਲ ਬਿਲਕੁਲ ਸ਼ਰੇਆਮ ਆਏ ਉਹ ਤਾਂ।
ਹਾਂ।